ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਰਪ੍ਰੀਤ ਸਿੰਘ ਸੋਹੀ, Punjab Poultry Farm Bagrian। ਕਾਫੀ ਦੋਸਤਾਂ ਦੇ ਫੋਨ Training ਨੂੰ ਲੈ ਕੇ ਆ ਰਹੇ ਨੇ। Training ਆਪਾਂ 10 ਜਨਵਰੀ ਤੋਂ ਸਟਾਰਟ ਕਰ ਰਹੇ ਹਾਂ। ਪਿਛਲੀਆਂ ਦੋ ਟ੍ਰੇਨਿੰਗਾਂ ਦੀ ਤਰ੍ਹਾਂ ਇਹ ਵੀ ਆਨਲਾਈਨ ਹੋਏਗੀ। ਜਿਹੜੇ ਦੋਸਤਾਂ ਨੇ ਇਹਦੇ ਵਿੱਚ ਰਜਿਸਟ੍ਰੇਸ਼ਨ ਕਰਾਉਣੀ ਹੈ, ਇਹਦੀ ਜਿਹੜੀ ਫੀਸ ਆ 1600 ਰੁਪਏ ਪਰ ਪਰਸਨ। ਜੋ ਦੋਸਤ ਰਜਿਸਟ੍ਰੇਸ਼ਨ ਕਰਵਾ ਰਹੇ ਨੇ, ਉਹਨਾਂ ਦਾ 9 ਤਰੀਕ ਨੂੰ, 9 ਜਨਵਰੀ ਨੂੰ ਇੱਕ ਗਰੁੱਪ ਬਣਾਵਾਂਗੇ WhatsApp ਦੇ ਉੱਪਰ ਤੇ ਉਸ ਦੇ ਵਿੱਚ ਲਿੰਕ ਸੈਂਡ ਕਰਿਆ ਕਰਾਂਗੇ। ਉਹ ਲਿੰਕ YouTube ਤੇ ਖੁੱਲੇਗਾ ਤੇ ਤੁਸੀਂ ਉਹਨੂੰ ਖੋਲ ਕੇ Training ਲੈ ਸਕਦੇ ਹੋ। ਇਹਦੇ 'ਚ ਇੱਕ ਸਵਾਲ ਹੋਰ ਆ ਰਿਹਾ ਦੋਸਤਾਂ ਦਾ ਕਿ ਉਹ ਨਾਲ ਦੀ ਨਾਲ ਉਸੇ ਦਿਨ ਦੇਖਣੀ ਪਊਗੀ ਜਾਂ ਅਸੀਂ ਅਗਲੇ ਦਿਨ ਵੀ ਦੇਖ ਸਕਦੇ ਹਾਂ। ਉਹ ਜਿਹੜਾ ਲਿੰਕ ਆ, ਉਹ ਤੁਸੀਂ ਕਿਸੇ ਵੀ ਟਾਈਮ ਖੋਲ ਸਕਦੇ ਹੋ। 10 ਤੋਂ ਲੈ ਕੇ 15 ਦਿਨਾਂ ਤੱਕ ਉਹ ਲਿੰਕ ਵੈਲਿਡ ਰਹੇਗਾ। ਜੇ ਤੁਸੀਂ ਅੱਜ ਸ਼ਾਮ ਨੂੰ ਨਹੀਂ ਦੇਖ ਪਾਏ ਤਾਂ ਤੁਸੀਂ ਕੱਲ ਨੂੰ ਦਿਨ 'ਚ ਦੇਖ ਸਕਦੇ ਹੋ, ਉਸ ਤੋਂ ਅਗਲੇ ਦਿਨ ਦੇਖ ਸਕਦੇ ਹੋ, ਉਹ ਕੋਈ ਦਿੱਕਤ ਨਹੀਂ। 10 ਦਿਨਾਂ, 12 ਦਿਨਾਂ ਦੇ ਵਿੱਚ ਤੁਸੀਂ ਜਦੋਂ ਮਰਜ਼ੀ ਉਹਨੂੰ ਤੁਸੀਂ ਦੇਖ ਸਕਦੇ ਹੋ। ਪਿਛਲੀਆਂ ਦੋ ਟ੍ਰੇਨਿੰਗਾਂ ਦੀ ਤਰ੍ਹਾਂ ਇਹਦੇ 'ਚ ਜਿਹੜਾ ਸਿਲੇਬਸ ਆ, ਉਹਦਾ ਇੱਕ ਦਿਨ ਹੋਰ ਵਾਧਾ ਕੀਤਾ ਗਿਆ ਆ। ਜਿਹੜੇ 8 ਦਿਨ ਹੋਣਗੇ ਉਹ ਤਾਂ ਹੈਗੇ ਹੀ ਹੈਗੇ ਨੇ ਤੇ 8ਵੇਂ ਤੋਂ ਬਾਅਦ 9ਵਾਂ ਦਿਨ ਅਸੀਂ ਇਹਦੇ 'ਚ ਐਡ ਕਰ ਰਹੇ ਹਾਂ, ਜਿਹਦੇ 'ਚ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ। ਤੁਸੀਂ ਗਰੁੱਪ ਦੇ ਵਿੱਚ ਸਵਾਲ ਪਾ ਸਕਦੇ ਹੋ ਤੇ 9ਵੇਂ ਦਿਨ ਆਪਾਂ ਤੁਹਾਡੇ ਜਿੰਨੇ ਵੀ ਕੁਐਸਚਨ ਹੋਣਗੇ, ਜਿੰਨੇ ਵੀ ਸਵਾਲ ਹੋਣਗੇ, ਉਹਨਾਂ ਸਾਰਿਆਂ ਦਾ ਤੁਹਾਨੂੰ ਜਵਾਬ ਦੇਵਾਂਗੇ। ਇਸ Training ਦੇ ਵਿੱਚ ਹੈਚਿੰਗ ਤੋਂ ਸਟਾਰਟ ਕਰਕੇ ਕੈਸਾ ਆਂਡਾ ਹੈਚਿੰਗ ਦੇ ਵਿੱਚ ਹੈਚਰੀ 'ਚ ਲੱਗਦਾ ਆ, ਹੈਚਰੀ ਦਾ ਪ੍ਰੋਸੈਸ ਕੀ ਹੁੰਦਾ, ਕਿੰਨਾ ਟੈਂਪਰੇਚਰ ਹੁੰਦਾ, ਕਿਵੇਂ ਉਹਦੀ ਵਰਕਿੰਗ ਹੁੰਦੀ ਹੈ, ਉਹ ਸਾਰਾ। ਉਸ ਤੋਂ ਬਾਅਦ ਜਦੋਂ ਚੂਚਾ ਨਿਕਲਦਾ ਆ, ਉਹਦੇ ਕਿਹੜੀ ਵੈਕਸੀਨ ਹੁੰਦੀ ਆ, ਉਹਦੀ ਬਰੂਡਿੰਗ ਕਿਵੇਂ ਕੀਤੀ ਜਾਂਦੀ ਆ, ਉਹਨੂੰ 21 ਦਿਨਾਂ ਤੱਕ ਬਰੂਡਿੰਗ 'ਚ ਕਿਵੇਂ ਰੱਖਿਆ ਜਾਂਦਾ ਆ। ਉਸ ਤੋਂ ਬਾਅਦ ਜਦੋਂ ਉਹ ਵੱਡਾ ਹੋਣ ਲੱਗਦਾ, ਉਹਦੀ ਫੀਡ ਦੇ ਸੰਬੰਧ 'ਚ, ਕਿਸਮਾਂ ਦੇ ਜਿਹੜੀਆਂ ਨਸਲਾਂ ਨੇ ਉਹਦੀਆਂ, ਉਹਦੇ ਸੰਬੰਧ ਦੇ ਵਿੱਚ। ਉਸ ਤੋਂ ਬਾਅਦ ਜਦੋਂ ਵੱਡਾ ਹੋ ਜਾਂਦਾ, ਆਂਡੇ ਦੇਣ ਲੱਗ ਜਾਂਦਾ ਆ, ਤਾਂ ਉਹਦੀ ਮਾਰਕੀਟਿੰਗ ਕਿਵੇਂ ਹੁੰਦੀ ਆ, ਆਂਡੇ ਦੀ ਮਾਰਕੀਟਿੰਗ ਕਿਵੇਂ ਹੁੰਦੀ ਆ, ਜੇ ਕੋਈ ਬਿਮਾਰੀ ਆ ਜਾਵੇ ਵਿੱਚ ਵਾਇਰਲ ਦੀ ਜਾਂ ਬੈਕਟੀਰੀਆ ਦੀ, ਉਹ ਸਾਰੀਆਂ ਬਿਮਾਰੀਆਂ ਦੇ ਲੱਛਣ, ਉਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ ਆ ਤੇ ਉਹਨਾਂ ਦੀ ਮੈਡੀਸਨ ਕਿਹੜੀ ਹੁੰਦੀ ਹੈ ਜੇ ਹੋ ਜਾਣ। ਇਹ ਸਾਰੇ Training ਦੇ ਵਿੱਚ ਸ਼ਾਮਲ ਕੀਤਾ ਗਿਆ ਆ। ਤੁਸੀਂ ਜਦੋਂ ਇਹਨੂੰ Training ਨੂੰ ਜੁਆਇਨ ਕਰਦੇ ਹੋ, ਲਾਸਟ ਦਿਨ ਤੱਕ ਜਦੋਂ ਤੁਸੀਂ ਇਹਨੂੰ ਪੂਰਾ ਦੇਖ ਲੈਂਦੇ ਹੋ, ਤਾਂ ਤੁਹਾਡੇ ਮਨ 'ਚ ਕੋਈ ਸਵਾਲ ਰਹਿਣਾ ਨਹੀਂ ਹੈਗਾ। ਹਰੇਕ ਤਰ੍ਹਾਂ ਦੀ ਜਾਣਕਾਰੀ ਨੂੰ ਇਹਦੇ ਵਿੱਚ ਸਮੇਟਿਆ ਗਿਆ ਹੈ। ਮੈਂ ਬਹੁਤ ਸਾਰੀਆਂ ਟ੍ਰੇਨਿੰਗਾਂ ਅਟੈਂਡ ਕੀਤੀਆਂ ਨੇ ਤੇ ਮੈਂ ਤੁਹਾਨੂੰ ਇਹ ਦੱਸ ਸਕਦਾ ਕਿ ਜੋ ਇਹ Training ਦੇ ਵਿੱਚ ਤੁਸੀਂ ਜਾਣਕਾਰੀ ਲਵੋਗੇ, ਉਹ ਇੰਡੀਆ 'ਚ ਹੋਰ ਤੁਹਾਨੂੰ ਕਿਤੇ ਨਹੀਂ ਮਿਲ ਸਕਦੀ। ਤੁਸੀਂ ਇਹਦੇ 'ਚ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। 9 ਤਰੀਕ ਨੂੰ ਗਰੁੱਪ ਕ੍ਰੀਏਟ ਕਰਾਂਗੇ ਤੇ ਉਸ ਤੋਂ ਬਾਅਦ ਇਹਦੇ 'ਚ ਹਰ ਰੋਜ਼ ਦਾ ਲਿੰਕ ਪਿਆ ਕਰੇਗਾ। ਤੁਸੀਂ ਉਸ ਲਿੰਕ ਨੂੰ ਖੋਲ ਕੇ ਆਪਣੀ Training ਲੈ ਸਕਦੇ ਹੋ, ਆਪਣੇ ਨੋਟਸ ਬਣਾ ਸਕਦੇ ਹੋ। ਜੇ ਤੁਹਾਡੇ ਕੋਈ ਸਵਾਲ ਨੇ ਤਾਂ ਤੁਸੀਂ ਗਰੁੱਪ 'ਚ ਭੇਜ ਸਕਦੇ ਹੋ। ਉਹ ਗਰੁੱਪ ਦੇ ਜਿਹੜੇ ਸਵਾਲ ਹੋਣਗੇ, ਉਹਨਾਂ ਦਾ ਜਵਾਬ ਅਸੀਂ ਲਾਸਟ ਦਿਨ Training ਦੇ ਤੁਹਾਨੂੰ ਦੇਵਾਂਗੇ। ਤੇ ਇੱਕ ਚੀਜ਼ ਦੋਸਤ ਪੁੱਛਦੇ ਹੁੰਦੇ ਨੇ, ਸਰਟੀਫਿਕੇਟ। ਜੇ ਕਿਸੇ ਦੋਸਤ ਨੇ ਸਰਟੀਫਿਕੇਟ ਲੈਣਾ ਆ ਤਾਂ ਉਹ ਵੀ ਮਿਲ ਸਕਦਾ ਆ। ਉਹਦੇ ਵਾਸਤੇ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰ ਸਕਦੇ ਹੋ। ਬਾਕੀ ਰਜਿਸਟ੍ਰੇਸ਼ਨ 9 ਤਰੀਕ ਤੱਕ ਹੀ ਹੋਣੀ ਆ। ਸਿਰਫ 50 ਸੀਟਾਂ ਨੇ। ਜਦੋਂ 50 ਸੀਟਾਂ ਭਰ ਗਈਆਂ ਤਾਂ ਇਸ ਮਹੀਨੇ ਦੀ Training ਦੀ ਤੁਹਾਡੀ ਰਜਿਸਟ੍ਰੇਸ਼ਨ ਨਹੀਂ ਹੋਣੀ। ਫਿਰ ਅਗਲੇ ਮਹੀਨੇ ਜਿਹੜੀ ਕਰਾਂਗੇ Training, ਉਹਦੇ 'ਚ ਤੁਸੀਂ ਰਜਿਸਟਰ ਕਰ ਸਕਦੇ ਹੋ। ਤੇ ਹੁਣ ਦਿਓ ਇਜਾਜ਼ਤ।